ਲਓ ਜੀ, ਸਾਡਾ ਛੋਟਾ ਫੈਨ ਮਿਲਣ ਆਇਆ ਭਾਈ ਸਾਨੂੰ। ਹੈ ਇਹ ਭਾਣਜਾ ਲੱਗਦਾ ਸਾਡਾ। ਪਿੰਡ ਕਿਹੜਾ ਤੇਰਾ?
ਗੋਬਿੰਦਪੁਰਾ।
ਹੈ?
ਗੋਬਿੰਦਪੁਰਾ।
ਗੋਬਿੰਦਪੁਰਾ। ਥੋੜਾ ਉੱਚੀ ਬੋਲ ਪੁੱਤ।
ਗੋਬਿੰਦਪੁਰਾ।
ਗੋਬਿੰਦਪੁਰਾ, ਹਾਂ। ਕਿਹੜੇ ਸਕੂਲ ਚ ਪੜਦਾ?
U K G class.
U K G class, school?
Akal academy.
Akal academy ਕਿੱਥੇ? ਕਮਾਲਪੁਰ?
ਸ਼ੁਭ ਵਾਲੇ ਚ।
ਅੱਛਾ।
ਅਕਾਲ ਅਕੈਡਮੀ ਕਮਾਲਪੁਰ।
ਠੀਕ ਆ। ਅੱਜ ਰਿਜ਼ਲਟ ਆ ਗਿਆ ਫਿਰ?
ਹਾਂਜੀ।
ਪਾਸ ਹੋ ਗਿਆ ਕਿ ਫੇਲ ਹੋਇਆ?
ਫੇਲ ਹੋ ਗਿਆ? ਫੇਲ ਹੋਇਆ ਕਿ ਪਾਸ?
ਪਾਸ।
ਕਿੰਨੇ ਨੰਬਰ ਆਏ ਫਿਰ?
ਚਾਲੀ ਹਜ਼ਾਰ।
ਹੈ ਚਾਲੀ ਹਜ਼ਾਰ? ਕਿੰਨੇ ਆਏ ਨੰਬਰ?
ਤਾਂ ਬਸ ਪਾਸ ਹੋ ਗਿਆ।
ਇੱਕ ਸੌ ਇੱਕ ਸੌ ਉਨਤਾਲੀ ਕਹਿੰਦਾ ਤਾਂ ਕਿੰਨੇ ਕਹਿੰਦਾ, ਕਿੰਨੇ ਆਏ ਨੰਬਰ ਪੁੱਤ, ਕਿੰਨੇ ਆਏ?
ਹਮ, ਸੌ ਉਨਤਾਲੀ ਕਿੱਧਰ ਹੈ? ਕਿ ਬਸ ਪਾਸ ਹੋ ਗਿਆ ਕਹਿ ਦੇ।
ਪਾਸ ਹੋ ਗਿਆ।
ਕਹਿ ਬਸ ਪਾਸ ਹੋਣਾ ਚਾਹੀਦਾ ਹੋ ਗਿਆ ਕਿ ਨਹੀਂ ਮਾਮੇ?
ਪੁੱਛੋ ਵੀ ਸ਼ੁਭ ਨੂੰ ਕਿੱਦਾਂ ਜਾਣਦਾ।
ਸ਼ੁਭ ਨੂੰ ਜਾਣਦਾ ਤੂੰ?
ਆ ਜਿਹੜੀ ਫੋਟੋ ਆ ਮੇਰੇ ਫੋਨ 'ਚ, ਕਿੱਦਾਂ ਜਾਣਦਾ ਕੁੜੀ ਨੂੰ?
ਸਕੂਲ ਚ ਪੜ੍ਹਦੀ ਤੇਰੇ?
ਨਾ, ਨਰਸਰੀ ਚ।
ਨਹੀਂ, ਨਰਸਰੀ ਚ ਤਾਂ ਪੜ੍ਹਦੀ ਪੁੱਤ, ਤੇਰੇ ਸਕੂਲ ਚ ਪੜ੍ਹਦੀ?
ਤੈਂ ਕਿੱਦਾਂ ਦੇਖ ਲਈ ਇਹ, ਕਿਆ ਕਰਦੀ ਤੀ ਹੈ ਜਿਹੜੀ ਤਾਂ ਦੇਖ ਲਈ?
ਆਏਗਾ ਤਾਂ ਮੈਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਅਸੀਂ ਛੁੱਟੀਆਂ ਕੱਟਣ ਆਏ।
ਹਾਂ ਹਾਂ, ਇਹ ਕਹਿ ਦੇ, ਕਹਿ ਦੇ, ਕਹਿ ਦੇ।
ਕਹਿ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਛੁੱਟੀ ਕੱਟਣ ਆਏ ਅਸੀਂ।
ਕਿੱਥੇ ਆਏ, ਕਿੱਥੇ ਆਏ?
ਨਾਨਕੇ।
ਨਾਨਕੇ ਫੂ
ਹਾਂ ਹਾਂ, ਕਿਹੜਾ ਪਿੰਡ ਆ?
ਨਾਨਕੇ ਆਏ ਤੇ
ਹਾਂ।
ਫੂਲ ਲੈ ਕੇ ਆਏ ਤੇ ਚਾਚੀ ਕਹਿੰਦੀ ਵੀ ਮੈਂ ਲੰਘ ਜੂੰਗੀ।
ਵੈਰੀ ਗੁੱਡ, ਵੈਰੀ ਗੁੱਡ। ਚਾਚੀ ਕਹਿੰਦੀ ਮੈਂ ਲੰਘ ਜੂਗੀ, ਅੱਗੇ?
ਕਹਿੰਦੀ।
ਡਰਦਾ ਕਹਿੰਦੇ ਆ?
ਡਰ ਗਿਆ ਵਿਚਾਰਾ।
ਡਰਨਾ ਨਹੀਂ।
ਡਰ ਨਾ, ਡਰ ਨਾ, ਡਰ ਕੇ ਬੋਲ। ਤੇਰਾ ਮਾਮਾ ਕਿੱਥੇ? ਛੋਟਾ ਮਾਮਾ ਕਿੱਥੇ ਆ? ਛੋਟਾ ਮਾਮਾ ਕਿੱਥੇ ਆ?
ਛੋਟਾ ਮਾਮਾ ਡਿਊਟੀ।
ਡਿਊਟੀ ਪਰ ਗਿਆ ਵਾ। ਛੋਟੇ ਮਾਮੇ ਨੂੰ ਦੇਖਿਆ ਤਾਂ ਨਾ ਜਦ ਕਮਲੂ ਮਾਮਾ ਕੈਨੇਡਾ ਨੂੰ ਗਿਆ ਤਾਂ ਉਹ ਵੀ ਵੀਡੀਓ ਵਿੱਚ ਹੈਗਾ ਤਾਂ ਦੇਖਿਆ ਤਾਂ?
ਦੇਖਿਆ ਤਾਂ।
ਹਾਂ, ਟੌਰ ਤੀ ਮਾਮੇ ਦੀ ਪੂਰੀ ਹੈ ਨਾ। ਬੜਾ ਮਾਮਾ ਕਿੱਧਰ ਆ? ਉਹ ਵੀ ਡਿਊਟੀ?
ਉਹ ਤਾਂ ਮਾਮੀ ਨੂੰ ਲੈਣ ਗਿਆ।
ਅੱਛਾ, ਮਾਮੀ ਗਈ ਵੀ ਆ ਘਰ ਨੂੰ।
ਹਾਂਜੀ, ਪਤਾ ਨਹੀਂ ਅੱਜ ਆਣਾ ਹੋਣਾ।
ਅੱਛਾ, ਅੱਜ ਆਉਣਾ ਹੈ।
ਹੈ ਕਿੰਨੇ ਦਿਨ ਰਹਿਣਾ ਹੈ?
ਹੈਂ?
ਹੂੰ।
ਮੈਂ ਦਾ ਦਸ ਦਿਨ ਰਹਿਣਾ।
ਦਸ ਦਿਨ ਰਹਿਣਾ, ਠੀਕ ਆ।
ਠੀਕ ਆ।
ਸ਼ਾਮ ਨੂੰ ਕਿੱਥੇ ਜਾਣਾ ਤਾਂ ਗੱਲ ਕਰਦਾ ਤਾਂ ਮੈਂ ਸ਼ਾਮ ਨੂੰ ਜਾਣਾ ਹੈ।
ਸ਼ਾਮ ਨੂੰ।
ਕਿੱਥੇ ਜਾਣਾ?
ਦੱਸ ਦੇ।
ਲਿਆ।
ਗਰਾਊਂਡ 'ਚ, ਗਰਾਊਂਡ 'ਚ ਨਹੀਂ ਜਾਣਾ ਤਾਂ ਸ਼ਾਮ ਨੂੰ?
ਗਰਾਊਂਡ ਚ ਜਾਣਾ ਜੀ।
ਹੂੰ, ਕਿਆ ਖੇਲਣਾ ਉੱਥੇ ਫਿਰ?
ਪਾਸਾ ਕਰ।
ਬਸ ਕਰ।
ਬਸ ਕਰੋ।
ਯਾਰ ਜਦਾਂ ਤੂੰ ਕਹੀ ਜਾਂਦਾ ਮੇਰੀ ਵੀਡੀਓ ਬਣਾਓ, ਹੁਣ ਕਹਿੰਦਾ ਬੱਸ ਕਰੋ।
ਹੁਣ ਤੇਰੀ ਵੀਡੀਓ ਬਣਾਓ, ਹੁਣ ਤੇਰੇ ਕਹਿੰਦਾ ਬਸ ਕਰੋ।
ਬਸ ਬਹੁਤ ਆ, ਬਸ ਕਰੀਏ।
ਚੱਲ ਫਿਰ ਬਾਏ ਕਰ ਦੇ।
ਚੱਲ ਬਾਈ ਕਰਦੇ ਫੇ, ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ।
ਹਾਂ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਆ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਇੱਕ ਬਹੁਤ ਬੜੀ ਬਿਪਤਾ ਆਣ ਖੜੀ ਹੈ।
ਕਾਹਦੀ ਬਿਪਤਾ ਆ ਗਈ ਤੈਨੂੰ?
ਮੈਨੂੰ ਬਹੁਤ ਬੜੀ ਬਿਪਤਾ ਆ ਗਈ ਯਾਰ ਇੱਕ।
ਕਾਹਦੀ?
ਮੈਂ ਬਾਜੀ ਹੋ ਜਾਣਾ, ਪੁੱਛੋ ਕਿਉਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਓਏ
ਲੱਡੂ ਮੇਰਾ, ਆ ਜਾ।
ਸਤਿ ਸ੍ਰੀ ਅਕਾਲ ਜੀ।
ਆ ਜਾ ਪੁੱਤ, ਉਹ ਆ ਜਾ ਯਾਰ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਨਹੀਂ ਬੁਲਾਉਣਾ ਸੀ।
ਆ ਜਾ, ਉਰੇ ਆ, ਉਰੇ ਆ।
ਹੈ ਨਾ ਭਾਈ, ਮੇਰਾ ਮੇਰਾ ਪੁੱਤ ਵੀ ਰਾਜੀ।
ਟੈਨਸ਼ਨ ਸਬਜ਼ੀ ਦੀ
ਸਬਜ਼ੀ ਦਾ
ਯਾਰ, ਵੀ ਸਬ ਵੀ ਮਤਲਬ ਵੀ ਸਬਜ਼ੀ ਕੀ ਬਣਾਉਣੀ
ਟੈਨਸ਼ਨ ਬਾਈ ਇਹਨਾਂ ਨਾਲੋਂ ਜ਼ਿਆਦਾ ਸਬਜ਼ੀ ਦੀ ਮੈਨੂੰ ਹੁੰਦੀ ਜਿਹੜੇ ਬੰਦੇ ਨੇ ਲੈ ਕੇ ਆਉਣੀ ਹੈ। ਕੱਲ ਸ਼ਾਮ ਨੂੰ ਗਿਆ ਤਾਂ ਕੋਈ ਹੋਰ ਕੰਮ ਦਵਾਈ ਨੂੰ ਰੋਪੜ ਨੂੰ, ਉਹ ਗਏ ਨੇ ਅੱਧਾ ਝੋਲਾ ਅੱਧਾ ਥੈਲਾ ਸਬਜ਼ੀਆਂ ਦਾ ਲੈ ਕੇ ਆਇਆ ਹੈ।
ਉਹ ਤਾਂ ਲਿਆਉਣਾ ਹੀ ਆ
ਉਹ ਤਾਂ ਲਿਆਉਣਾ ਹੀ ਪੈਣਾ।
ਮੈਂ ਕਿਹਾ ਮੈਂ ਕਿਹਾ
ਹੈ, ਫਰਜ਼ ਬਣਦਾ ਏ।
ਹੁਣ।
ਆਏ ਆਏ ਨਾ ਕਹਿਣ, ਮੈਂ ਕਿਹਾ ਮੈਂ ਕਿਹਾ ਵੀ ਹੁਣ ਕਈ ਦਿਨ ਹੋ ਗਏ ਸਬਜ਼ੀਆਂ ਲੈ ਕੇ ਗਏ ਨੂੰ, ਇੱਕ ਅੱਧੇ ਦਿਨ ਚ ਹੋਰ ਰੌਲਾ ਪੈਣੇ ਵਾਲਾ ਹੀ ਆ, ਕਿਆ ਅੱਗ ਲਾਈਏ, ਕਿਆ ਬਣਾਈ ਜਾਈਏ
ਖਾਣੀ ਨਹੀਂ
ਉਹ ਤਾਂ ਬੰਦ ਗੋਭੀ ਕੱਟਦੀ,
ਰੋਜ਼।
ਆ ਮੈਂ ਠੀਕ ਆ।
ਰੌਲਾ ਤਾਂ ਕਿਸੇ ਹੋਰ ਗੱਲ ਦਾ ਚੱਲਦਾ।
ਹਾਂ,
ਗੱਲ ਆਏ ਮੰਨ ਗੋਪੀ
ਹਾਂ,
ਕਾਹਦਾ ਰੌਲਾ?
ਚੱਲ ਸ਼ੁਕਰ ਆ ਅੱਜ ਦੀ ਟੈਨਸ਼ਨ ਕਰ।
ਬੰਦ ਗੋਭੀ ਕੱਟਤੀ ਮੈਂ, ਬਸ ਤੜਕਾ ਲਾਉਣਾ। ਰੌਲਾ ਹੋਰ ਕਿਸੇ ਮੁੱਦਾ ਏ।
ਹਾਏ ਯਾਰ, ਕੱਲੂ ਕਿਆ ਬਣਾਉਣਾ ਹੈ?
ਮੇਰਾ ਧੰਨਵਾਦ ਕਰੋ ਨਾ, ਮੈਂ ਪਹਿਲਾਂ ਹੀ ਆਣ ਕੇ ਰੱਖੀ ਵੀ ਤੀ
ਜੇ ਅਸੀਂ ਕਿਹਾ ਤੇ ਹੀ ਲਿਆਂਦੀ, ਤੁਸੀਂ ਕਿਹੜਾ ਆਪੇ
ਹਾਏ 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 ਹਾਏ,
ਨਾ ਬਾਈ।
ਲਿਆਂਦੀ ਆ?
ਕੱਲ ਤਾਂ ਮੈਂ ਬਿਨਾਂ ਕਹੇ ਦੇ ਲੈ ਕੇ
ਲੈ ਲੈ ਆ ਲੈ
ਆ
ਆਇਆ।
ਆ ਲੈ।
ਜੈਸਮੀਨ ਨੂੰ ਕਿਹਾ ਮੈਂ ਫੋਨ ਕਰਕੇ ਵੀ ਰਵਿੰਦਰ ਨੂੰ ਕਿਹਾ ਸਬਜ਼ੀ ਲਿਆਵੇ।
ਜੈਸਮੀਨ ਨੇ ਕਿਹਾ ਮੈਨੂੰ, ਪੁੱਛੋ ਤਾਂ।
ਹਾਂਜੀ, ਕੱਲ ਤੁਹਾਨੂੰ ਕਿਹਾ ਤਾਂ।
ਹਾਂ,
ਹਾਂਜੀ ਕਿਹਾ ਤਾਂ।
ਹੋਰ ਨਹੀਂ ਕੁਛ, ਆਪਣੇ ਕੋਲੋਂ ਹੀ ਹੈ।
ਹਾਂ,
ਚੱਲ ਸਬਜ਼ੀ ਦਾ ਮੁੱਦਾ ਕਰੋ ਹੁਣ ਬੰਦ, ਹੁਣ ਛੇੜੋ ਮੱਛਰਦਾਨੀ ਦਾ ਮੁੱਦਾ।
ਮੱਛਰਦਾਨੀ ਦਾ ਮੁੱਦਾ,
ਹੋਰ ਕਿਆ,
ਡੰਡੇ
ਹੋਰ
ਮੱਛਰਦਾਨੀ ਦੇ ਡੰਡੇ
ਡੰਡੇ ਲਿਆਂਦੇ ਨਹੀਂ।
ਮੱਛਰਦਾਨੀ ਕਿਆ ਕਰਨੀ ਪਹਿਲਾਂ ਮੈਨੂੰ ਐਂ ਦੱਸੋ।
ਹੋਰ
ਮੱਛਰਦਾਨੀ ਕਿਆ ਕਰਨੀ, ਅਸੀਂ ਲਾਣੀ ਆ ਦਾਦੀ ਪੋਤੀ ਨੇ, ਹੋਰ ਕਿਆ।
ਅੱਛਾ, ਬਾਹਰ
ਹਾਂ,
ਅੰਦਰ ਗਰਮੈਸ਼ ਪਤਾ ਕਿਹੜੇ ਹਿਸਾਬ ਨਾਲ ਆ ਜੀ?
ਅੰਦਰ ਗਰਮੈਸ਼ ਭਾਈ ਬਹੁਤ ਹੁੰਦੀ ਆ।
ਉਹ ਮੈਂ ਮੀਂਹ ਪਵਾ ਦੇਣਾ, ਮੀਂਹ ਆਉਣੇ ਵਾਲਾ ਏ।
ਬਈ ਕਿੰਨੇ ਕੁ ਦਿਨ ਪਵਾਈ ਜਾਓਗੇ?
ਨਾ।
ਹਾਂ, ਇੱਕ ਦਿਨ ਹੀ ਪਾ ਦੂਗਾ, ਇੱਕ ਨਹੀਂ ਲੱਗੂਗਾ ਦੂਏ ਦਿਨ।
ਜੇ ਮੱਛਰ ਮੀਂਹ ਲੜਿਆ ਵਾ, ਮੱਛਰ ਲੜਿਆ,
ਮੀਂਹ ਲੜਿਆ ਵਾ, ਹੁਣ ਮੱਛਰ ਪੈ ਗਿਆ। ਮੀਂਹ ਲੜਿਆ ਵਾ, ਮੱਛਰ ਪੈ ਗਿਆ।
ਜੇ ਮੱਛਰ ਲੜਿਆ ਫਿਰ।
ਉਹ ਕਿਆ ਕਰੀਏ, ਮੇਰਾ ਖਹਿੜਾ ਨਹੀਂ। ਆਏਂ ਕਰੋ, ਉੱਥੇ ਛਿੱਟੀਆਂ ਤੋੜ ਦਿੰਦੇ ਪਪੂਲਰ।
ਉਦੋਂ ਉੱਧਰ ਘੁੰਮਣ ਗਏ ਸੀ, ਮੈਂ ਤਾਂ ਆਖਿਆ ਚਾਰ ਡੰਡੇ ਵੱਢ ਲਓ ਮੱਛਰਦਾਨੀ ਦੇ,
ਮੇਰਾ ਪੁੱਤ
ਉਹ ਨਹੀਂ, ਪਪੂਲਰ ਵਾਲੀਆਂ ਛਿੱਟੀਆਂ ਵੀ ਲੱਗ ਸਕਦੀਆਂ ਕਿ ਨਹੀਂ ਮੰਮੀ?
ਜੇ ਚੰਗੀਆਂ ਹੋਣ ਫਿਰ ਤਾਂ ਲੱਗ ਸਕਦੀਆਂ।
ਲੱਗ ਜਾਣੀਆਂ, ਮਜ਼ਬੂਤੀ ਚਾਹੀਦੀਆਂ ਵਧੀਆ।
ਮਜ਼ਬੂਤੀ ਵਾਲੀ ਲਿਆਓ, ਤੋੜ ਲਿਆਓ, ਕੋਈ ਚੱਕਰ ਨਹੀਂ।
ਹੋਰ ਕਿਆ, ਉਹ ਵੀ ਲੱਗ ਜਾਣੀਆਂ।
ਇਹ ਨਾ ਨਾ ਹੋਵੇ ਡੰਡਾ ਵਾੜਨ ਲੱਗੇ ਤੇ ਟੁੱਟ ਜਾਵੇ।
ਨਾ ਨਾ, ਡੰਡੇ ਪਪੂਲਰ ਦੇ ਵਧੀਆ ਹੁੰਦੇ, ਮੋਟੇ ਲਿਆਉਂਗੇ।
ਹਫਤਾ ਹੋ ਗਿਆ ਤੁਹਾਨੂੰ ਕਹਿੰਦੇ ਨੂੰ, ਤਾਂ ਆਖਰ ਨੂੰ ਵੀਡੀਓ 'ਚ ਬੋਲਣਾ ਪਿਆ ਵੀ ਲਿਆ ਦੋ ਡੰਡੇ, ਲਿਆ ਦੋ, ਲਿਆ ਦੋ, ਲਿਆ।
ਹੋਰ
ਦੱਸ
ਉਹ ਚਾਰ ਬਾਂਸ ਦੀਆਂ ਛਿੱਟੀਆਂ ਲਿਆ।
ਕਿਆ ਦੱਸ, ਆਹ ਦੇਖ ਲਓ।
ਯਾਰ ਬਾਬਾ ਜੀ, ਕਿਆ ਕਿਆ ਲਿਆਈ ਜਾਵਾਂ, ਮੈਂ ਤਾਂ ਦੁਖੀ ਹੋਇਆ ਪਿਆ। ਹਾਂ,
ਚਲੋ ਐਕਣ ਹੀ ਆ ਫਿਰ।
ਤੁਹਾਨੂੰ ਇਹ ਕਹਿਣਾ ਹੁਣ।
ਹਜੇ ਡਬਲ ਮੰਜੇ ਦੀ ਫਰਮਾਇਸ਼ ਚੱਲਦੀ ਆ।
ਬੋਕ ਦੇ ਸਿੰਘਾਂ ਨੂੰ ਹੱਥ ਪਾਇਆ ਵਾ, ਹੁਣ ਔਖਾ ਹੀ ਖੜਾ ਛੁੱਟਦਾ ਫਿਰ।
ਨਹੀਂ, ਇੱਕ ਮਿੰਟ ਮੰਮੀ, ਹੁਣ ਇਹ ਰੋਪੜ ਆਉਂਦੇ ਜਾਂਦੇ ਜ਼ਿਆਦਾ, ਭਾਜੀ
ਬਾਈ ਬੜਾ ਔਖਾ।
ਹਾਂ, ਹੋਰ ਕਿਆ, ਹੁਣ ਤਾਂ ਹੀ ਲਿਆਉਣੇ।
ਆਪਣੇ ਕਿਤੇ ਹੀ ਜਾਂਦੇ ਕਿਤੇ ਹੀ, ਹੁਣ ਉਹਨਾਂ ਨੂੰ ਕਿਆ ਕਹੀਏ?
ਹੁਣ ਇਹਨਾਂ ਦਾ ਤਾਂ ਹੁਣ ਭਾਪੇ ਨੂੰ ਤਾਂ ਬਹੁਤੇ ਭੇਜਦੇ ਨਹੀਂ ਸਾਈਕਲ ਪਰ।
ਹੂੰ
ਹੁਣ ਸਾਈਕਲ ਪਰ ਕਿਆ ਲਿਆਵੇ ਉਹ?
ਲੱਡੂ ਦਾ ਸਵਾਦ ਤਾਂ ਹੁਣ ਪਤਾ ਹੀ ਪਤਾ ਲੱਗਣਾ
ਲੱਡੂ ਦਾ ਸਵਾਦ ਪਾਪਾ ਜੀ ਨੇ ਤਾਂ ਹੀ ਪਤਾ ਲੱਗਣਾ।
ਮਤਲਬ ਦੀਦੀ
ਨਹੀਂ, ਉਹ ਮੈਂ ਤਾਂ
ਮਤਲਬ ਪਾਪਾ ਜੀ ਦਾ ਆਇਆ ਵੀ ਵਿਆਹ ਕਰਾਇਆ ਹੁਣ ਪਤਾ ਲੱਗਦਾ।
ਤਾਂ ਹੁਣ ਲੱਡੂ ਖਾਦੇ ਦਾ ਪਤਾ।
ਨਹੀਂ ਪਾਪਾ ਜੀ, ਹੈ ਤਾਂ ਘਰ ਦਾ ਹੀ ਕੰਮ ਆ।
ਆਹੋ, ਫਿਰ ਤਾਂ ਹੀ ਹੌਲੀ ਹੌਲੀ ਪਤਾ ਲੱਗਣਾ।
ਮੈਂ ਤਾਂ ਮੈਂ ਕਦੇ ਵੀ ਆਪਣੇ ਖਾਤਰ ਨਹੀਂ
ਨਹੀਂ ਮੈਨੂੰ
ਨਹੀਂ,
ਮੰਗਦੀ।
ਮੈਨੂੰ ਤਾਂ ਮੈਨੂੰ ਤਾਂ ਬਾਈ ਵਿਆਹ ਕਰਾਉਣ ਤੋਂ ਪਹਿਲਾਂ ਵੀ ਆਹੀ ਸਭ ਟੈਨਸ਼ਨ।
ਹੋਰ
ਹੈਂ
ਇਹ ਤਾਂ ਹੁੰਦੀ ਆ, ਫਿਰ ਇਹ
ਇਹ ਤਾਂ ਜ਼ਿੰਮੇਵਾਰੀ
ਨਹੀਂ, ਵਿਆਹ ਤੇ ਪਹਿਲਾਂ
ਹੁਣ
ਤਾਂ ਹੁੰਦੀ ਆ।
ਹੀ,
ਸਮਕਾ ਇੱਕ ਵੋਟ ਹੋਰ ਵੱਧ ਗਈ।
ਮੈਂ ਤਾਂ ਮੈਂ ਤਾਂ ਸਗੋਂ
ਨਹੀਂ, ਇਹ ਤਾਂ ਵਿਆਹ ਤੇ ਪਹਿਲਾਂ ਜ਼ਿੰਮੇਵਾਰੀ ਤੇ ਗਾ ਪਾਤੀ ਤੀ।
ਵਿਆਹ ਤੇ ਜ਼ਿੰਮੇਵਾਰੀ ਇਹਦੇ ਘਰ ਬਾਹਰ ਸੀ।
ਆਪਾਂ ਜਿੱਥੇ ਬਾਈ ਖੜੀ ਦਾ ਇੱਥੇ ਸਬਜ਼ੀ ਲੈਣ, ਮੈਂ ਤਾਂ ਡਰਮ ਇੱਕ ਜਾਂ ਦੁੱਧ ਪਾ ਕੇ ਆਉਂਦਾ ਹੁੰਦਾ, ਡਰਮ ਭਰ ਕੇ ਹੀ ਲਿਆਂਦਾ ਹੁੰਦਾ ਵੀ ਇੱਕ ਇੱਕ ਵਾਰੇ ਦਸ ਦਿਨ ਦਾ ਹਫ਼ਤੇ ਦਾ ਕੋਟਾ ਦੇ ਆਈਦਾ।
ਦਾਦੂ ਕਿੱਥੇ? ਓਏ ਦੇਖੀ, ਐ ਚਾਹੀਦਾ ਨੀ, ਦੇਖੀ ਐ ਐ ਲੈ, ਦੇਖੀ ਐ ਚਾਹੀਦਾ ਨੀ, ਦੇਖੀ ਬਿੰਦੇ, ਦੇਖੀ ਆ, ਦੇਖੀ ਲੈ।
ਹਾਂ, ਹੋਰ ਦੰਦ ਕੱਢਦਾ।
ਲੈ ਦੰਦ ਕੱਢਦਾ
ਬੁੱਟੇ ਖੜਦਾ ਦੰਦ
ਇਹ
ਨੂਰ ਕਿੱਥੇ ਆ?
ਤਾਂ ਬਥੇਰਾ। ਉਹ ਅੰਦਰ ਗਈ ਰਮਨ, ਦੇਖੀ ਪੁੱਤ।
ਨਵਨ, ਦੇਖ ਉਹਨੂੰ ਅੰਦਰ।
ਆ ਦੇ।
ਇੱਕ ਆਪਾਂ ਡਬਲ ਮੰਜਾ ਵੀ ਬਣਾਉਣਾ ਲੋਹੇ ਦਾ।
ਹੈਂ
ਇੱਕ ਮੈਂ ਦੋ ਦੇ ਕਿਹਾ ਵਾ ਵੀ ਪੈਪਾਂ ਦਾ ਇੰਤਜ਼ਾਮ ਕਰੋ, ਰੱਤੇ ਵਾਲੀ ਹੈਗੇ ਕਹਿੰਦੇ।
ਕੋਈ ਨਾ, ਜਦ ਇੰਤਜ਼ਾਮ ਕਰੂਗਾ ਫਿਰ ਆਪਣੇ ਲਈ ਵੀ ਬਣਵਾ ਲੈਣਾ ਮੈਂ ਇੱਕ। ਫਿਰ ਇੰਤਜ਼ਾਮ ਦੀ ਤਾਂ ਸੋਚੇ ਹਿਸਾਬ ਨਾਲ।
ਯਾਰ ਲਿਆਓ ਤੁਸੀਂ, ਪੈਪ ਵੀ ਨਹੀਂ ਲੈ ਕੇ ਆਉਂਦੇ।
ਲੈ ਹਜੇ ਇੱਕ ਮੁੱਦਾ ਸਿਰੇ ਨਹੀਂ ਲੱਗਿਆ, ਦੂਆ ਛਿੜ ਗਿਆ।
ਗਰਮੀ ਬਹੁਤ ਆ ਭਾਈ, ਛੋਟੇ ਮੰਜੇ ਪਰ ਪੈ ਮੰਜਾ ਤਾਂ ਛਿੜ ਗਿਆ।
ਇਹ ਮੇਰੀ ਗੱਲ ਸੁਣੋ, ਮੰਮੀ ਤੇ ਨੂਰ ਮੰਜੇ ਪਰ ਪੈਂਦੇ, ਵਿੱਚ ਨੂੰ ਇਹ ਘੁਸੇ ਰਹਿੰਦੇ ਆ।
ਮੱਛਰਦਾਨੀ ਵੀ ਆ ਗਈ।
ਹੂੰ ਹੂੰ
ਮੇਰੀ ਗੱਲ ਸੁਣ, ਮੱਛਰਦਾਨੀ ਦੇ ਮੁੱਦਾ ਦੂਆ ਤਾਂ ਆਪੇ ਛਿੜਨਾ ਤਾਂ ਮੱਛਰਦਾਨੀ ਹੁਣ ਆ ਗਈ ਹੈ।
ਹੂੰ
ਲਿਆਂਦੀ ਮੱਛਰਦਾਨੀ ਕਿ ਨਹੀਂ?
ਮੱਛਰ
ਮੰਗਾਈ ਤਾਂ ਹੈਗੀ ਆ ਇੱਕ ਵੀ,
ਆਨਲਾਈਨ ਮੰਗਾਈ ਇੱਕ,
ਅੱਛਾ, ਫੇਰ ਉਹਨੂੰ
ਪਤਾ ਨਹੀਂ ਸਰਦਾਰ ਜੀ ਨੇ ਕਦ ਡੰਡੇ ਲੈ ਕੇ ਆਉਣੇ ਆ।
ਨਹੀਂ, ਮੱਛਰਦਾਨੀ ਸਿੰਗਲ ਲਿਆਂਦੀ ਡਬਲ?
ਮੱਛਰਦਾਨੀ ਨੂੰ ਮੰਜਾ ਵੀ ਚਾਹੀਦਾ ਬੜਾ।
ਦੇਖਦੇ ਆ। ਅਰਮਨ ਆ ਮੱਛਰਦਾਨੀ ਫੜਾਈ ਭੈਣ,
ਸਿੰਗਲ ਵੀ ਆ, ਡਬਲ ਵੀ ਆ,
ਬੱਲੇ ਬੱਲੇ ਬੱਲੇ
ਦੇਖਿਓ
ਸਾਰਾ ਕੁਝ ਹੈਗਾ।
ਬੱਲੇ ਬੱਲੇ
ਤਾਂ ਨਹੀਂ ਹੈ।
ਮੈਂ ਕੀ
ਬੱਲੇ ਬੱਲੇ।
ਮੈਂ ਆਨਲਾਈਨ ਕਰੀ ਤਾਂ ਹੈਗੀ ਆ ਇਹ।
ਉਹ ਇਹ ਤਾਂ ਮੈਨੂੰ ਦੂਈ ਲੱਗਦੀ ਆ। ਅੱਛਾ ਕਵਰ ਆ। ਹਾਂ ਵਿੱਚ
ਪਹਿਲਾਂ ਇੱਕ ਮਿੰਟ, ਇਹ ਸਾਢੇ ਕੁ ਤਿੰਨ ਸੌ ਦੀ ਆਈ ਹੈ।
ਵਿੱਚ ਮੈਨੂੰ ਤਾਰਾਂ ਜਿਹੀਆਂ ਵੀ ਲੱਗਦੀਆਂ, ਇਹਦਾ ਮੈਨੂੰ ਹੋਰ ਸਿਸਟਮ ਲੱਗਦਾ ਕੋਈ।
ਚੈੱਕ ਤਾਂ ਕਰ ਲੋ।
ਓ ਬੱਲੇ ਬੱਲੇ,
ਆਰਡਰ ਕਰੀ ਤੀ ਮੈਂ ਇਹ।
ਲਫਾ ਲਗਾ ਮੈਂ ਤਾਂ।
ਜਾ ਮੈਂ ਕਿਹਾ ਵੀ ਜੇ ਰੋਪੜ ਚਲੇਗੀ ਫਿਰ ਤਾਂ ਡੰਡੇ ਹੀ ਆ ਜਾਣੇ।
ਬਾ ਪਾੜਨਾ ਹੀ ਪੈਣਾ ਯਾਰ।
ਨੂਰੂ, ਇੱਧਰ ਆ ਪੁੱਤ।
ਨੂਰ ਆਦੇ ਚਾਚੂ ਕਿਆ ਲਿਆਇਆ?
ਇਹ ਚੱਕ ਕੇ ਆ ਲੈਂਦਾ, ਦੇਖੀ ਆ ਪਾ ਲੈਂਦਾ ਪੁੱਤ।
ਉਹ ਕਾਏ
ਲੈ ਉਹ ਯੂ ਖੁਸ਼ ਹੋਈ ਜਾਂਦੀ।
ਉਹ ਕਹਿੰਦੀ ਤੋਤਾ।
ਤੋਤਾ ਹੈ, ਤੋਤਾ
ਹਾਂ,
ਅੱਛਾ ਕਵਰ ਆ, ਮੈਂ ਕਿਹਾ ਪਤਾ ਨਹੀਂ ਗੋਲ ਜੀ ਆ ਇਹ ਹੋਰੇ ਤਰ੍ਹਾਂ ਦੀ।
ਕਵਰ ਪਾ, ਕਵਰ ਚ ਪਾਈ ਵੀ ਆ, ਇਕੱਠੀ
ਚੜਾਇਆ।
ਹਾਂ,
ਕਰਕੇ ਦੇ ਲੈ।
ਜਿਵੇਂ ਕਿਤੇ ਬੰਦਾ ਅੰਦਰ ਬਾਹਰ ਨੂੰ ਜਾਂਦਾ ਰਹਿੰਦਾ।
ਆ ਦੇਖਿਆ ਇਹਦਾ ਹੋਰੇ ਕੁਛ ਆ ਜੈਸਮੀਨ, ਆ ਦੇਖ।
ਉਹ ਲਾ ਖੋਲ ਕੇ ਤਾਂ ਦੇਖ ਲੋ ਕਿਆ ਚੀਜ਼ ਆ, ਰਿਟਰਨ ਹੋ ਜੂਗੀ, ਉਹਦਾ ਕਿਆ ਚੱਕਰ ਹੈ।
ਅੰਤਰਜਾਮੀ ਬਾਬਾ।
ਉਹ ਕਿਆ ਪਤਾ ਇਹ ਏਦਾਂ ਹੀ ਥੱਲੇ ਹੀ ਉਹ ਜਿਹੜਾ ਸਟੈਂਡ ਜਿਹਾ ਬਣ ਜਾਂਦਾ।
ਉਹਨਾਂ ਨੇ ਬੈੱਡਾਂ ਪਰ ਲਾ ਕੇ ਦਿਖਾਈਆਂ ਹੋਈਆਂ ਤੀਆਂ।
ਅੱਛਾ ਉਹ ਤੁਹਾਡੀ
ਇਹ ਦੇਖੋ,
ਹੋਰੇ ਕੰਮ ਉਹ ਹੀ ਆ ਇਹ ਕੈਂਪ ਜਿਹਾ।
ਕੈਂਪ ਨਹੀਂ ਹੈਗਾ ਇਹ, ਹਾਂ,
ਲੈ
ਬੈੱਡ 'ਤੇ ਲੱਗਣੀ ਉੱਤੇ।
ਇਹ ਬੈੱਡ ਪਰ ਲੱਗਣੀ ਆ ਇਹ।
ਮੈਂ ਤਾਂ ਡਰੇ ਗਿਆ ਤਾਂ ਮੈਂ
ਸਾਰੇ
ਤੋਂ ਨਿਕਲੀ ਆ।
ਆ ਦੇਖ ਲੋ ਲੈ, ਆਈ ਨਹੀਂ ਲੱਗਣੀ ਬਾਪੂ ਜੀ ਇਹ।
ਉਹ ਖੜ ਜਾ ਇੱਕ ਮਿੰਟ ਭਾਈ ਆ,
ਦੇਖ ਖੋਲ ਕੇ
ਇਹਦਾ ਹੁਣ ਫਿਰ ਡੰਡਿਆਂ
ਇਹ ਸਾਲਾ ਹਜੇ ਹੋਰ ਤੈਅ ਜੀ ਖੁੱਲਣੀ ਇਹਦੀ ਇੱਕ।
ਆ ਇਹ ਤਾਂ ਤੈ।
ਆ ਇੱਧਰ ਨੂੰ ਆ ਜਾਓ
ਡੰਡਿਆਂ ਦੇ ਬਗੈਰ
ਹਾਂ
ਉਹ ਇਹਨੂੰ ਡੰਡਿਆਂ ਦੀ ਲੋੜ ਹੀ ਨਹੀਂ ਹੈ।
ਸਿਰ ਤੋਂ ਡੰਡੇ ਦੀ ਲੋੜ ਨਹੀਂ।
ਹੋਰ ਤੁਹਾਨੂੰ ਦੱਸੋ, ਇਹ ਆਏ ਥੱਲੇ ਲੰਬੇ ਉਹ ਉਹਦੇ ਪਰ ਬੈੱਡ ਪਰ ਰੱਖਣੀ ਆ।
ਚਾ
ਅੱਛਾ ਲੈ,
ਸਾਈਡਾਂ ਤੇ ਮੰਮੀ ਨੇ ਦੱਬ ਲੈਣੀ ਚਾਦਰ ਨਾਲ।
ਇਹਨੂੰ ਡੰਡੇ ਦੀ ਇੱਕ ਸਿੰਗਲ ਉਹਦੀ ਵਾਲੀ ਹੋ ਮੰਜੇ ਵਾਲੀ ਇਹ।
ਡਬਲ ਵਾਲੀ ਹੈ ਜੀ ਇਹ।
ਡਬਲ ਵਾਲੀ ਹੋਣੀ, ਬੜੇ
ਬੈਠ ਵਾਲੀ ਆ।
ਉੱਠ ਕੇ।
ਮੰਜੇ 'ਤੇ ਲੱਗੂਗੀ।
ਹਾਂ
ਜੇ ਨੂਰ ਵਾਸਤੇ ਮੰਜੇ ਬਣਾਉਣ ਆਏ ਆ ਸਾਡੇ ਵਾਸਤੇ।
ਅੱਛਾ ਇਦਾਂ।
ਨੂਰ ਨੂੰ ਆਖਿਆ, ਨੂਰ ਕਾਏ
ਹਾਂ ਭਾਈ, ਡਬਲ ਵਾਲੀ ਹੋ ਆ ਭਾਈ।
ਚਲੋ ਹੁਣ ਮੰਜਾ ਲੈ ਕੇ ਆਓ।
ਨੂਰ ਨੂੰ ਵਿੱਚ ਵੜ।
ਅੱਛਾ ਪੁੱਤ, ਕਿਆ ਲਿਆਂਦਾ ਚਾਚੂ ਨੂੰ ਦੇਖੀ।
ਨੂਰ ਨੂੰ ਵਿੱਚ ਤੇ ਵਾੜੋ ਬੜਾ ਜਿਹਾ।
ਬਾੜੇ ਵਿੱਚ ਨੂੰ।
ਆ ਜਿੱਪ ਖੋਲ ਕੇ।
ਨੂਰ ਬੜੇ ਵਿੱਚ।
ਚੱਲ ਪੁੱਤ ਇੱਧਰ ਨੂੰ ਆ, ਆ ਨੂਰੂ ਆ ਜਾ,
ਮੰਮੀ ਲਾ ਕੇ ਵਿੱਚ ਬਹਿ ਜਾ ਨਿਆਣੇ।
ਆ ਜਾ ਉਰੇ ਆ ਜਾ।
ਮੰਮੀ ਉਹ ਚੀਜ਼ ਵਧੀਆ ਹੈ, ਜਿੱਥੇ ਨੂੰ ਮਰਜ਼ੀ ਚੱਕ ਲੈ ਜਾਓ।
ਹਾਂ
ਹਾਂ, ਪੜ ਗਿਆ ਨੂਰਾ ਸਾਡਾ।
ਚਾ ਜੀ,
ਚਾਸ
ਉਹ ਕੋਲ ਵੜ ਗਿਆ ਵਿੱਚ ਚੂਹਾ, ਵਿੱਚ ਸਾਡਾ ਵੜ ਗਿਆ ਚੂਹਾ,
ਉਹ ਵਿੱਚ ਘੁੰਮ ਕੇ ਦੇਖ, ਘੁੰਮ ਕੇ ਹਾਂ, ਘੁੰਮ ਕੇ ਦੇਖ ਪੁੱਤ।
ਚੂਹਾ ਵੜ ਗਿਆ ਸਾਡਾ ਵਿੱਚ ਭਾਈ।
ਕਿਹਦੀ ਆ ਇਹ? ਕਿਹਦੀ ਆ ਤੇਰੀ?
ਮੇਰੀ ਘੁੰਮ ਕੇ
ਨਹੀਂ ਨਹੀਂ,
ਓਏ ਇਹ ਤਾਂ
ਦੇਖ।
ਉਹ ਮੰਜੇ ਪਰ ਆ ਗਏ।
ਇਹ ਇਹ ਤਾਂ ਮੰਮੀ ਪਤਾ ਕਿਆ ਕਰੇ, ਜਿੱਦਾਂ ਹੁਣ ਗਰਮੀ ਆ, ਪਰ ਬਾਹਰ ਤਾਂ ਚੱਲ ਉਹ ਕੰਮ ਚੱਲਣਾ ਨਹੀਂ, ਜਿੱਦਾਂ ਕਿਤੇ ਅੰਦਰ ਪੈਣਾ ਨਾ ਬੰਦੇ ਨੇ, ਗੱਦੇ ਹੋਣ ਵਿਛਾਏ ਵੇ ਥੱਲੇ, ਤੇ ਕਹਣਾ ਉਹ ਗਰਮੀਆਂ 'ਚ ਤਾਂ ਗੱਦੇ ਬੈੱਡ ਵਾਲੇ ਵੀ ਮਾਰਦੇ ਪੜਾ ਸੇਕ,
ਹਾਂ ਮਾਰਦੇ ਸੇਕ, ਹੋਰ ਬਹੁਤ ਮਾਰਦੇ।
ਮੈਂ ਬਾਹਰ ਕਾਤੇ ਚੱਲਣੀ ਨਹੀਂ,
ਕੱਢ ਦੇ ਬਿੰਦੇ, ਕੱਢ ਦੇ,
ਬਾਹਰ ਥੱਲੇ ਸੌਣਾ ਪੈਣਾ ਪੈਣਾ
ਥੱਲੇ ਕਾਤੇ ਸੋਣਾ ਏ?
ਕੱਢ ਦੇ ਮੇਰੇ ਪੁੱਤ ਨੂੰ ਬਾਹਰ ਭਾਈ। ਚਲੋ
ਮੰਜੇ ਤੇ,
ਜਿਆਦਾ ਬੈੱਡ ਪਰ ਖੜ ਸਕਦੀ, ਮੰਜੇ ਪਰ ਕਦ ਨਹੀਂ ਖੜੂਗੀ ਇਹ ਡਬਲ
ਆ ਜਾ।
ਪਰ ਮੰਜਾ ਡਬਲ ਹੋਣਾ ਚਾਹੀਦਾ ਦੂਆ ਜਿਹੜਾ ਤੁਹਾਨੂੰ ਕਹਿੰਦੇ ਆ।
ਡਬਲ ਬੈੱਡ। ਇਹ ਸਾਲੀ ਤੈਂ ਕਿੱਧਰ ਨੂੰ ਲੱਗਣੀ ਆ?
ਦੇਖ ਹੁਣ ਲਾ ਕੇ
ਕਿੱਦਾਂ ਇਕੱਠੀ ਕਰੀ ਵੀ ਸੀ।
ਡਰੇ ਕਿਵੇਂ ਆਏ ਕਰਕੇ।
ਉਹ ਖੁੱਲ ਗਈ ਕਾ ਲੱਗਦਾ।
ਏਦਾਂ ਏ
ਹੁਣ ਆਏ ਹੋ ਗਈ ਆਪੇ ਹੋ ਦੇਖ ਲੈ।
ਨੂਰ ਕਰਾ ਦੇ ਚਾਚੂ ਗੱਲ।
ਚਾਚੂ ਆਪੇ ਕਰੂਗਾ।
ਇੱਥੇ ਆ ਕੇ ਕੰਮ ਅੜ ਗਿਆ ਬਾਈ। ਹਾਂਜੀ ਪੁੱਤ।
ਜੇ ਹੁਣ ਮੈਂ ਹੁੰਦੀ, ਤੇਰੇ ਕੋਲ ਤਾਂ ਦਿਮਾਗ ਹੀ ਨਹੀਂ, ਤੇਰੇ ਕੋਲ ਤਾਂ ਆਈ ਨਹੀਂ। ਬਾਬੇ ਵੀ ਚੱਜ ਨਾਲ ਲੈ ਕੇ ਆਉਂਦੇ ਬੰਦੇ ਨੂੰ ਟਿਕਾਣੇ।
ਉਰੇ ਆ।
ਹਾਂ
ਹੈਂ।
ਨਹੀਂ ਨਹੀਂ, ਹਜੇ ਨਹੀਂ ਹੋਈ ਸੈੱਟ।
ਚੱਲ
ਲੈ ਜਾ ਲੈ ਜਾ,
ਇਹ ਹੋ ਗਈ, ਹੋ ਗਈ, ਹੋ ਗਈ, ਹੋ ਗਈ।
ਲਓ ਭਾਈ,
ਇਹਦੇ ਵਿੱਚ ਪਾ ਦੋ।
ਚੱਲ
ਮੱਛਰਦਾਨੀ ਮੱਛਰਦਾਨੀ ਆ,
ਲੈ
ਵੇਚਣ ਲੱਗੇ ਹੋ, ਵੇਚਣ ਲੱਗੇ ਹੋ
ਦੇਖ ਲਓ ਜੀ, ਦਿਖਾਤੀ ਹੁਣ ਖੋਲ ਕੇ, ਲੈਣੀ ਲੈਣੀ ਲੈ ਲਓ, ਹੁਣ ਖੋਲ ਕੇ ਵੀ ਦਿਖਾਤੀ ਹੁਣ ਤਾਂ।
ਭਾਜੀ ਦਿਓ ਪੰਜ ਸੌ ਰੁਪਈਆ ਚੱਲ ਉਹ ਮੱਛਰਦਾਨੀ ਖਰੀਦਣੀ।
ਮੇਰੀ ਗੱਲ ਸੁਣਾ, ਖੋਲ ਲੈ ਤਾਂ ਲਾਉਂਗੇ ਤਾਂ ਤਾਂ ਜੇ ਤੂੰ ਮੰਜਾ ਲਾਉਂਗਾ, ਇਹਦੇ ਪਰ ਤਾਂ ਨਹੀਂ ਬੈਠਣਾ
ਲੈ ਹੁਣ ਬਾਈ ਮੈਂ ਤਾਂ ਮੱਛਰਦਾਨੀਆਂ ਵੇਚਣੇ ਵਾਲਾ, ਮੈਂ ਹੁਣ ਮੰਜੇ ਵੀ
ਨਾ ਭਾਈ। ਮੰਜੇ ਵੀ ਵੇਚ
ਮੰਮੀ ਆਪਣੇ ਮੁੰਡੇ ਦਾ ਸਾਢੇ ਤਿੰਨ ਸੌ ਚਾਰ ਸੌ ਰੁਪਈਆ ਲੈ ਲਾ, ਫਿਰ ਮੱਛਰਦਾਨੀ ਲੈ ਲਾ।
ਨਾ, ਉਹ ਮੰਜੇ ਵੀ ਲੈ ਭਾਈ।
ਇਹ ਮੈਡਮ ਜੀ ਤੁਹਾਨੂੰ ਇਹਦਾ ਲਾਸਟ ਰੇਟ ਲੱਗਣਾ ਜੀ ਛੇ ਸੌ ਰੁਪਈਆ।
ਮੱਛਰਦਾਨੀ ਚੱਕੀ ਫਿਰਦਾ ਮੈਂ, ਮੰਜੇ ਵੀ ਲੈ ਗਿਆ। ਅੱਛਾ
ਅਸੀਂ ਇਹਦਾ ਦੇਣਾ ਤਿੰਨ ਸੌ ਰੁਪਈਆ, ਤਿੰਨ ਸੌ
ਹਾਂ
ਨਾ ਨਾ
ਕਾ ਤਾਂ ਦੋ ਸੌ ਹੀ।
ਭਾਈ?
ਇਹ ਜੀ
ਪੁੱਗਦਾ ਪੁੱਗਦਾ ਨਹੀਂ, ਆਪਣਾ ਲੈ ਜਸਮਾਨ ਤੇਰਾ ਭਾਈ।
ਬਾਈ
ਦੌੜ ਜਾ, ਠੰਡੀ ਹੋ ਜਾ।
ਉਹ ਚੱਕਿਓ ਜੀ,
ਮੈਨੂੰ ਨਹੀਂ ਜੀ ਵਾਰਾ ਖਾਂਦਾ ਜੀ ਇੰਨੇ ਘੱਟ ਨੂੰ।
ਬਸ ਦੇ ਦੋ ਫਿਰ ਭਾਈ ਨੂੰ।
ਆ ਦੇ ਦੇ ਕਵਰ ਦੇ ਦੇ ਦੇ।
ਲਟੇਰਾ ਹੈ ਭਾਈ, ਤਾਂ ਲਟੇਰਾ ਹੈ।
ਤੁਸੀਂ ਐਂ ਕਰੋ ਲਿਆਓ ਮੈਨੂੰ, ਮੈਂ ਉੱਥੇ ਢਾਈ ਸੌ ਦੀ ਵੇਚਿਆ ਨਹੀਂ।
ਅਜੇ ਵੀ ਤੈਂ ਛੋਟੀ ਹੋਣੀ ਇਹਦੀ,
ਮਨਿੰਦਰ ਹੋਰ ਛੋਟੀ ਹੋਣੀ ਆ ਯਾਰ।
ਤੈਂ ਹੋਰ ਛੋਟੀ ਹੋਊਗੀ।
ਉਹ ਹੁਣ ਪਤਾ ਨਹੀਂ ਕਿ
ਉਹ ਨਹੀਂ ਬੰਨਣੇ, ਆਹ ਨਹੀਂ ਬੰਨਣੇ, ਆਹ
ਕਿਆ
ਆਹਾ ਨਾ
ਉਹ ਲੋੜੇ ਨਹੀਂ ਹੁਣ ਕਿਆ ਤੁਸੀਂ ਇਹ ਇਹਦੇ ਚ ਪਾਉਣੀ ਆ, ਹੁਣ ਤਾਂ ਲਾਉਣੀ ਓ ਸ਼ਾਮ ਨੂੰ, ਰੱਖ ਲਓ ਏਦਾਂ ਹੀ।
ਇਹ ਤਾਂ ਦੂਈ ਤਰ੍ਹਾਂ ਉੱਧਰ ਸ਼ਾਮ ਨੂੰ ਕਿੱਥੇ ਲੱਗਣੀ ਆ?
ਭਰਾਵਾ, ਸ਼ਾਮ ਨੂੰ ਕਿੱਥੇ ਲੱਗਣੀ ਪੁੱਤਰਾ?
ਪਹਿਲਾਂ ਮੰਜਾ ਤਾਂ ਲਿਆਓ, ਫੇਰ ਹੀ ਲੱਗੂਗੀ।
ਸ਼ਾਮ ਨੂੰ ਲੱਗਣੀ, ਜਿੱਦਣ ਮੰਜਾ ਨਾ ਉਦੋਂ ਲੱਗਣੀ ਹੈ।
ਚੱਲ ਮੇਰੇ ਡੰਡਿਆਂ ਦਾ ਤਾਂ ਖਹਿੜਾ ਛੁੱਟਿਆ ਮੇਰੇ ਤੇ ਮੇਰਾ।
ਹਜੇ ਨਹੀਂ ਛੁੱਟਿਆ।
ਅਜੇ ਇੱਕ ਹੋਰ ਪਈ ਹੈ ਡੰਡੇ ਵਾਲੀ।
ਹਾਂ, ਡਬਲ ਮੱਛਰਦਾਨੀ ਮੈਂ ਲੈ ਕੇ ਆਈ ਸੀਗੀ ਪਿਛਲੇ ਸਾਲ।
ਹਾਂ, ਡੰਡੇ ਤਾਂ ਲਿਆਉਣੀ ਹੀ ਪੈਣੇ।
ਆਏ
ਮੰਮੀ ਛੇ ਸੱਤ ਡੰਡੇ ਤਾਂ ਆਉਣੇ ਹੀ ਆ, ਕੋਈ ਆਇਆ ਗਿਆ ਵੀ ਰਹਿੰਦਾ।
ਸੱਤ ਨਹੀਂ, ਅੱਠ।
ਅੱਠ
ਅੱਛਾ ਅੱਠ
ਹੋਰ ਡੰਡੇ ਬਗੈਰ ਤਾਂ ਸਰਨਾ ਨਹੀਂ ਭਾਈ। ਇਹ ਥੋੜਾ ਵੀ ਇਹ ਮੱਛਰਦਾਨੀ ਆ ਗਈ, ਹੁਣ ਡੰਡੇ ਦੀ ਲੋੜ ਹੀ ਨਹੀਂ।
ਬਾਈ ਇਹ ਵੀ ਕੰਮ
ਕੀ ਪਤਾ ਹੁਣੇ ਮੰਜੇ ਤੇ ਹਜੇ ਲਾ ਕੇ ਦੇਖ ਲਣ।
ਹੂੰ
ਔਖਾ ਵੈਸੇ ਕੰਮ ਇਹ। ਹੈਂ।
ਕਿਆ ਕਿਆ ਕਰੀ ਜਾਓ।
ਕਿਆ ਕਰੇ ਬੰਦਾ, ਕਿਆ ਨਾ।
ਡੈਡੀ ਜੀ ਕਹਿੰਦੇ ਕਿਆ ਕਿਆ ਕਰੀ ਜਾਵੇ।
ਕਿਆ ਭਾਈ, ਸਭ ਕੁਝ ਕਰਨਾ ਪੈਂਦਾ ਹੁਣ, ਕਰੇ ਬਗੈਰ ਸਰਨਾ ਨਹੀਂ।
ਹਾਂ
ਸਭ ਕੁਝ ਕਰਨਾ ਪੈਣਾ।
ਉਹ ਤਾਂ ਭਲਾ।
ਹੁਣ ਰੋਹੀ ਦਾ ਰੋਹੀ ਚ ਕਰਨਾ ਪੈਂਦਾ, ਸਿਆਲੇ ਦਾ ਸਿਆਲੇ ਚ।
ਹੂੰ
ਚੱਲੀ ਜਾਂਦਾ ਇਹ ਤਾਂ।
ਲੱਗ ਹੈ ਆਹ ਆਪਣੇ ਨਾਰਮਲ ਦੋ ਮੰਜਿਆਂ ਨੂੰ ਵੀ ਆ।
ਕਹਿੰਦਾ ਘੜੇ ਨੂੰ ਹੱਥ ਮਾਰਾ, ਸਾਰਾ ਟੱਬਰ
ਮੰਮੀ ਨੇ ਤਾਂ ਨਹੀਂ ਲਾਉਣੀ, ਪਾਪਾ ਜੀ ਬਾਰ-ਬਾਰ ਉੱਠੀ ਜਾਂਦੇ ਆ।
ਹਾਂ
ਰਾਜਾ ਹਾਏ, ਤੁਹਾਨੂੰ ਕਿਆ ਦੱਸਾਂ ਹੁਣ ਮੈਂ,
ਹੋਰ ਕਿਆ
ਮਤਲਬ ਪਾਪਾ ਜੀ ਦੀ ਕਿਸਮਤ ਮੈਂ ਹੈ ਨਹੀਂ ਮੱਛਰਦਾਨੀ।
ਨਾ ਲਾ ਦੂੰਗੇ, ਠੀਕ ਹੈ, ਲਾ ਦੂੰਗੀ ਆ। ਬੜੇ ਬਾਰ ਬਾਰ ਨਿਕਲਣਾ ਨਾ ਮੱਛਰ ਜਿਹੜਾ ਬਾਹਰ ਘੁੰਮਦਾ ਸਾਰਾ ਅੰਦਰ ਆ ਜਾਣਾ।
ਇੱਕ ਹੋਰ ਹੋਵੇ ਗੱਲ ਆ, ਜੇ ਰਾਤ ਨੂੰ ਬੰਦ ਕਰੇ ਗੱਲ ਇੱਧਰ ਲੜ ਲੜ ਕੇ ਮੱਛਰ ਮਾਰ ਦੇਣਾ ਤਾਂ
ਆਹ ਗੱਲ ਹੈ।
ਰਾਹੁਲ ਬੰਦ ਕਰ ਬੰਦ।
ਮੱਛਰ ਮਾਰ ਦੇਣਾ।
ਮੈਂ ਤਾਂ ਹੀ ਕਹਿੰਦੀ ਕੋਈ ਮੱਛਰ ਬੰਦ ਕਰਨਾ ਤਾਂ।
ਹੋਰ ਕੀ
ਹਾਂ ਇਹ ਵੀ ਚੱਕਰ ਆ।
ਮੰਮੀ ਨੇ ਕਹਿਣਾ,
ਗੱਲ ਇਹ ਵੀ ਠੀਕ ਆ ਪਾਪਾ ਜੀ ਦੀ, ਪਾਪਾ ਜੀ ਕਹਿੰਦੇ ਵੀ ਜੇ ਰਾਤ ਨੂੰ
ਤੈਨੂੰ ਰੱਖਣਾ ਪੈਂਦਾ ਦੋ ਤਿੰਨ ਫੁੱਟ।
ਮੰਮੀ ਨੇ ਕਹਿਣਾ ਨਾ ਇਹਨਾਂ ਨੂੰ ਤਾਂ ਟੇਕ ਨਹੀਂ, ਰਾਤ ਨੂੰ ਵੀ ਨਹੀਂ ਟੇਕ ਹੈਗੀ ਇਹਨਾਂ ਨੂੰ।
ਹੋਰ ਕਿਆ ਫਿਰ ਠੀਕ ਆ ਗੱਲ।
ਬਾਬੂ ਆਏ ਗਾਮੀਆਂ ਪੀਤੀਆਂ ਬਹੁਤ।
ਅੱਛਾ।
ਉਧਰ ਉਧਰ ਭਾਈ
ਓਹੋ, ਇਹ ਹੁਣ ਤੁਸੀਂ ਦੱਸੋ ਕਦ ਲੈ ਕੇ ਆਉਂਗੇ ਡੰਡੇ ਯਾਰ?
ਉਹ ਲੈ ਕੇ ਆਉਨੇ, ਕਰਦੇ ਆ ਹੀਲਾ ਕੋਈ ਨਾ ਕੋਈ ਹੈ।
ਪੈਪ ਵੀ ਪੈਪ ਵੀ ਇੱਕ ਲ- ਚੌੜਾਈ ਪੰਜ ਫੁੱਟ, ਲੰਬਾਈ ਦੇਖ ਲਿਓ ਦਸ।
ਹਾਂ, ਪੰਜ ਫੁੱਟ
ਇਹਨਾਂ ਨੂੰ ਪਹਿਲਾਂ ਤਾਂ ਹੁਣ ਪਹਿਲਾਂ ਮੇਰੀ ਨਾਲੇ ਤਾਂ ਇਹਨਾਂ ਨੂੰ ਨਾਲੇ ਤਾਂ ਇਹਨਾਂ ਨੂੰ ਚਾਹੀਦਾ ਮਨ
ਚੌੜਾਈ ਦਸ
ਛੇ।
ਆਈ ਛੇ ਦੀ ਲੈ ਲਓ, ਚਲੋ ਹਨਾ ਚਾਰ ਦਾ ਹੈ।
ਯਾਰ ਉਹ ਤਾਂ ਆਪਣੀ ਮਰਜ਼ੀ ਹੁੰਦੀ, ਚਾਹੇ ਬੈੱਡ ਬਣਾ ਲਓ।
ਮੈਂ ਉਹ ਗੱਲ ਕਰਦੀ ਆ ਮੰਮੀ, ਫਿਰ ਬਣਾ ਲਓ ਦਸ ਫੁੱਟ ਲਾਓ ਲਓ ਚੌੜਾਈ, ਲਾਓ ਵੀਹ ਫੁੱਟ ਲੰਬਾਈ।
ਹਾਂ, ਨਹੀਂ ਆਇਆ ਨਾ।
ਤਾਂ ਕਿਹਦੇ ਆਓ।
ਤਾਂ ਫਿਰ ਉਹੀ ਆ ਵੀ ਦੇਖ ਕੇ ਕਰ ਲਓ।
ਪੰਜ ਛੇ ਫੁੱਟ। ਹਾਂ, ਤੈਨੂੰ ਪਾਇਆ ਕਿਸੇ ਨੇ? ਪਾਇਆ ਤੇਰੇ ਮੰਮੀ
ਇਹਨੂੰ ਆਏ
ਪੰਜ ਫੁੱਟ ਵੀ ਕਿੰਨਾ
ਦੱਸਾਂ?
ਮੇਰੇ ਨਾਲ ਗੱਲਾਂ ਕਰਦੇ ਆ।
ਔਖਾ ਹੋ ਜਾਏਗਾ।
ਲਓ ਜੀ ਹੁਣ
ਲਿਆ ਦਾ ਫਿਰ ਦੋ ਦਾ ਹੁੰਦਾ ਹੈ।
ਦੋ ਮੰਜੇ ਚੱਲ
ਉਧਰ ਭਾਈ ਮੈਸਾਂ ਵੀ ਹਾਕਾਂ ਮਾਰਦੀਆਂ ਵਿਚਾਰੀਆਂ ਹਨਾ।
ਹਾਂ ਦੇ ਦੇ ਮੈਂ ਮੰਮੀ ਉਹ ਕਿੰਨਾ ਆਊਗਾ ਫਿਰ ਡੌਣ ਨਹੀਂ
ਹੋਰ ਐਸਾ ਕਹਿੰਦੀ ਆ ਜਾਓ ਭਾਈ। ਹੈਂ?
ਹੁਣ ਨਾ ਡੀਜ਼ਲ ਪੈਣਾ ਹੋਣਾ ਡੀਜ਼ਲ।
ਉਹ ਕਿਆ ਕਹਿੰਦੇ ਹੁੰਦੇ ਉਹਨੂੰ ਮਹਾਰ ਆਹੋ ਵੀ ਕਿੰਨਾ ਕੁ ਆਉਣਾ?
ਉਹ ਬਿਮਾਰ ਆ, ਗੱਲ ਮੁੜ ਹੋ ਜਣਾ। ਉਹ ਬਿਮਾਰ ਤਾਂ ਮੰਜੇ ਸਾਰ ਨਾਲ ਪੰਜ ਛੇ ਛੇ ਸੱਤ ਕਿੱਲੋ ਲੱਗ ਜਾਣੇ।
ਤੁਸੀਂ ਕਰ ਲਓ, ਤੁਸੀਂ ਫੋਨ ਲਾ ਲੈਂਦੇ ਹੋ ਹੁਣ।
ਲਾ ਤਾਂ ਲੈਂਦੇ ਆ, ਬੁਣ ਦੇਣਾ ਜਦੇ ਬੁਣ ਦੇਣਾ ਉਹਨਾਂ ਨੇ। ਬੁਣਨੇ ਵਾਲੇ ਆਉਂਦੇ ਮੰਜੇ, ਉਹਨਾਂ ਲਵਾਰ ਕੇ ਢੰਗ ਨਾਲ ਬੁਣ ਦਿੰਦੇ ਆ ਉਹ। ਹੁਣ ਤਾਂ ਲੰਨੀ ਫਿਰ ਨਿਆਣਿਆਂ ਕਰਕੇ ਮੈਂ ਕਿੱਥੇ ਬੁਣਾਉਣਾ।
ਆ ਲੈ ਸਾਹਮਣੇ ਪੈਂਦੇ।
ਬੁਣਨ ਦੀ ਨਹੀਂ ਗੱਲ ਕਰਦੀ ਵੀ ਨੁਹਾਰ ਲਾ ਦਿੰਦੇ, ਐਂ ਗੱਲ ਕਰਦੀ ਆ ਮੈਂ।
ਹਾਂ ਹਾਂ, ਨਵਾਰ ਲਾ ਦਿੰਦੇ ਉਹ।
ਨੁਹਾਰ ਤਾਂ ਲੱਗੇ ਜਾਂਦੀ ਨਾ
ਚਲੋ।
ਇੱਥੇ ਆਂਦੇ ਮੈਂ ਕੋਲ ਕੋਈ ਹੁੰਦੀ ਹੁੰਦੀ ਹੈ ਉਹ
ਨੁਹਾਰ ਕਿਆ ਮੰਮੀ?
ਨਵਾਰ,
ਯਾਰ।
ਅੱਛਾ, ਜਿਹੜੇ ਬੁਣਦੇ ਹੁੰਦੇ ਨੁਹਾਰ ਵਾਲੇ।
ਆਹ ਸਰਦਾਰ ਜੀ, ਆਹ ਬੁਣਿਆ ਵਾ ਮੰਜਾ ਏ,
ਜਿਹੜੀ ਐਡੀ ਚੌੜੀ ਪੱਟੀ ਆਈ ਹੁੰਦੀ ਨਵਾਰ।
ਉਹ ਮੈਂ ਸਮਝ ਗਿਆ ਨੁਹਾਰ,
ਇੱਕ ਦੂਸਰੀ ਨਹੀਂ ਹੁੰਦੇ।
ਇਹ ਤਾਂ ਹੁੰਦੀ ਇਹ ਤਾਂ ਹੁੰਦੀ ਰੱਸੀ, ਉਹ ਹੁੰਦੀ ਨਵਾਰ
ਨਵਾਰ ਦਾ ਤਾਂ ਬਣੂਗਾ।
ਮੈਂ ਸਮਝ ਗਿਆ, ਸਮਝ ਗਿਆ।
ਜਿਹੜੇ ਆਪਣੇ ਕੋਲ ਹੁੰਦੀ ਤਾਂ ਹੈਗੀ ਤਾਂ ਜਿਹੜਾ ਪਿੱਛੇ ਮੰਜਾ ਟੁੱਟਿਆ ਵਾ ਉਹਦਾ ਹੀ ਹੁੰਦਾ।
ਹੂੰ। ਉਹਦਾ ਭਾਰਾ ਬਹੁਤ ਬਣਾ ਹੋ ਗਿਆ ਤਾਂ ਮੰਮੀ, ਹਨਾ?
ਨਹੀਂ, ਉਹ ਨਹੀਂ, ਉਹ ਲੋਹੇ ਦਾ ਤਾਂ ਦੂਆ ਤਾਂ ਲੱਕੜੀ ਦਾ ਜਿਹੜਾ ਇੱਕੋ ਬੈੱਡ ਬੈੱਡ ਤੇ
ਉਹਦਾ ਲੋਹੇ ਦਾ ਚੱਕਰ।
ਅੱਛਾ ਅੱਛਾ, ਠੀਕ ਆ ਠੀਕ ਆ।
ਲੱਗੀ ਹੁੰਦੀ ਨਾਲ।
ਇੱਕ ਆਪਾਂ ਦੂਆ ਵੀ ਨਾ ਬਣਵਾ ਲਿਆ ਤਾਂ ਨਲਕੇ ਦੀ ਪੈਪ ਹੁੰਦੀ ਸੀ ਜਿਹੜੀ, ਉਹਦਾ ਮੰਜਾ ਹਾਂ, ਭਾਰਾ
ਆਹੋ, ਉਹ ਭਾਰੀ ਬਹੁਤ।
ਮੰਮੀ, ਇਹਨੂੰ ਦੇਖੋ ਤੁਸੀਂ ਕੀ ਕਰ।
ਭਾਰਾ ਹੋ ਗਿਆ ਤਾਂ ਬਹੁਤ ਉਹ।
ਤੁਹਾਨੂੰ ਮੈਂ ਸਵਾਜਾਂ ਮਾਰਦੀ ਆ,
ਆ ਜੀ
ਮੈਂ
ਮੇਰੇ ਵੀਰ ਪਰ ਨਾ ਸਾਰਾ ਕੰਮ ਗਿਆ ਕਰੋ।
ਟਰੈਕਟਰ, ਆ ਜੀ ਟਰੈਕਟਰ।
ਮੈਂ ਵੀਰ ਪਰ ਕਿੱਥੇ ਸੜਦਾ, ਆਪਾਂ ਤਾਂ ਚੱਲੇ ਬਾਈ ਆਪਣੀ ਡਿਊਟੀ ਕਰਨ।
ਚਲੋ ਜੀ ਫਿਰ ਠੀਕ ਹੈ, ਅਗਲੇ ਬਲੌਗ 'ਚ ਮਿਲਦੇ ਆ। ਸਰਦਾਰ ਜੀ ਮੱਝਾਂ ਚੋਣ ਲੱਗੇ।
ਕਾਹਤੇ ਪੁੱਤ, ਕਾਹਤੇ ਤੂੰ ਆਇਆ?
ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ।